ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਇਹ ਕਲੈਕਸ਼ਨਾਂ ਬਹੁਤ ਸੋਹਣੀਆਂ ਪਿਆਰੀਆਂ ਹਮੇਸ਼ਾ ਦੀ ਤਰ੍ਹਾਂ ਲੈ ਕੇ ਆਈ ਹਾਂ। ਬਹੁਤ ਪਿਆਰੇ ਪਿਆਰੇ ਰੰਗਾਂ ਵਾਲੀਆਂ ਨੇ। ਇਹ ਪੰਜ ਸੌ ਸੱਤਰਾਂ ਵਾਲੇ ਸੂਟ ਨੇ। ਬਾਕੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਕੋਸ਼ਿਸ਼ ਕਰਾਂਗੀ ਜਿਨ੍ਹਾਂ ਦੀ ਡਿਟੇਲ ਵਗੈਰਾ ਦਿੱਤੀ ਜਾ ਸਕੇ। ਇਹ ਤੁਹਾਨੂੰ ਪੰਜ metre all over pure cotton ਦਾ ਡਿਜੀਟਲ ਪ੍ਰਿੰਟ ਵਾਲਾ ਸੂਟ ਮਿਲੇਗਾ। ਕੁਆਲਿਟੀ ਬਹੁਤ ਵਧੀਆ ਹੈ। ਇਹਦੇ ਨਾਲ ਤੁਹਾਨੂੰ ਫੁੱਲ ਪਿਓਰ ਦਾ, ਬਿਲਕੁਲ ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਨੌ ਸੌ ਨੱਬੇ ਰੁਪਏ ਦਾ ਪ੍ਰਾਈਸ ਹੈ, free shipping charges all over India. ਨੌ ਸੌ ਨੱਬੇ ਵਿੱਚ ਤੁਹਾਨੂੰ ਇਹ ਵਾਲਾ ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ ਲੈਸ ਲੱਗੀ ਹੈ, ਦੁਪੱਟੇ ਤੇ ਸੂਟ ਮਿਲੇਗਾ। ਕਲਰ ਆਪਸ਼ਨ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਕੁਐਰੀ ਕੋਈ ਵੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ ਤਾਂ ਮੈਂ ਨੰਬਰ ਆਪਣਾ ਦਿੱਤਾ ਹੋਇਆ, ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਤੁਹਾਨੂੰ ਪਿਓਰ ਮਸਲੀਨ ਦਾ ਡਿਜੀਟਲ ਪ੍ਰਿੰਟ ਦੇ ਨਾਲ ਢਾਈ ਮੀਟਰ ਦਾ ਆਲ ਓਵਰ ਦਾ ਸ਼ਰਟ ਮਿਲੇਗੀ ਤੇ ਨਾਲ ਡਿਜੀਟਲ ਪ੍ਰਿੰਟ ਵਾਲਾ ਮਸਲੀਨ ਦਾ ਹੀ ਢਾਈ ਮੀਟਰ ਦਾ ਤੁਹਾਨੂੰ ਆਲ ਓਵਰ ਪ੍ਰਿੰਟ ਵਾਲਾ ਬਾਟਮ ਦਾ ਫੈਬਰਿਕ ਮਿਲੇਗਾ। ਇੱਕ ਸੂਟ ਤੁਹਾਨੂੰ ਇਹ ਪੰਜ ਸੌ ਦਸ ਰੁਪਏ ਵਿੱਚ ਮਿਲੇਗਾ। ਸਾਰੇ ਸੂਟ ਅਵੇਲੇਬਲ ਨੇ। ਜਿੰਨੀਆਂ ਵੀ ਆਪਸ਼ਨ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਜਿੰਨੇ ਵੀ ਸੂਟ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸੂਟ, ਰੰਗ ਤੇ ਪੈਟਰਨ ਸਾਰੇ ਅਵੇਲੇਬਲ ਨੇ। ਜਿਹੜਾ ਵੀ ਸੂਟ ਤੁਸੀਂ ਬਾਈ ਕਰਨਾ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਦਾ ਇੱਕ ਸੂਟ ਜਿਹੜਾ ਮਿਲੇਗਾ। ਇਹਦੇ ਵਿੱਚ ਤੁਹਾਨੂੰ ਪੰਜ ਮੀਟਰ ਦੇ ਫੈਬਰਿਕ ਦੇ ਨਾਲ ਆਲ ਓਵਰ ਦਾ ਸੂਟ ਮਿਲੇਗਾ। ਇਹ ਤੁਸੀਂ ਤਿੰਨ ਸੂਟ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ ਸੱਤ ਸੌ ਤੀਹ ਰੁਪਿਆਂ ਦੇ ਵਿੱਚ। ਸੱਤ ਸੌ ਤੀਹ ਵਿੱਚ ਤੁਹਾਨੂੰ ਕੋਈ ਵੀ ਤਿੰਨ ਸੂਟ, ਤੁਸੀਂ ਦੋ ਤੁਸੀਂ ਚੂਜ਼ ਕਰੋਗੇ, ਥਰਡ ਵਾਲਾ ਸਾਡੀ ਸਾਈਡ ਤੋਂ ਆਏਗਾ। ਕਲਰ ਪੈਟਰਨ ਤੁਸੀਂ ਸੇਮ ਵੀ ਲੈ ਸਕਦੇ ਹੋ, ਡਿਫਰੈਂਟ ਵੀ ਲੈ ਸਕਦੇ ਹੋ। ਇਹ ਸਿਰਫ ਤੇ ਸਿਰਫ ਸੱਤ ਸੌ ਤੀਹ ਰੁਪਿਆਂ ਦੇ ਵਿੱਚ ਤਿੰਨ ਸੂਟ, ਜਾਰਜਟ ਫੈਬਰਿਕ ਆਏਗਾ, ਪੰਜ ਮੀਟਰ ਦਾ ਸੂਟ ਆਏਗਾ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ-ਨਵੇਂ ਸੂਟਾਂ ਦੇ ਨਾਲ, ਨਵੀਆਂ-ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video. Suit ਸਾਰੇ ਅਵੇਲੇਬਲ ਨੇ, ਸਾਰੀਆਂ ਕਲੈਕਸ਼ਨਾਂ ਅਵੇਲੇਬਲ ਨੇ। Thank you for watching my video.